ਤੁਹਾਡਾ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਆ ਇੱਥੇ ਜਦੋਂ ਅਹੁਦਾ ਸਾਂਭਿਆ, ਮੇਰੇ ਨਾਲ ਬਹੁਤ ਮੇਰੇ ਸਤਿਕਾਰਯੋਗ ਸਾਥੀ ਮਦਨ ਲਾਲ ਬੱਗਾ ਜੀ, ਸਾਡੇ ਹਲਕੇ ਦੇ ਐਮਐਲਏ ਜੀਵਨ ਸੰਗੋਵਾਲ ਤੇ ਮੁੰਡੀਆਂ ਮੁੰਡੀਆਂ ਸਾਹਿਬ, ਸੰਤ ਸੀਚੇਵਾਲ ਜੀ ਸਪੈਸ਼ਲ ਆਸ਼ੀਰਵਾਦ ਦੇਣ ਆਏ ਨੇ, ਔਰ ਬਰਸਟ ਸਾਹਿਬ, ਔਰ ਇਹਨਾਂ ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ, ਇਹਨਾਂ ਨੂੰ ਆਇਆਂ ਨੂੰ ਜੀ ਆਇਆਂ ਕਹਿੰਦਾ ਵਾ।
ਗੁਰਜੀਤ ਸਿੰਘ ਮੁੰਡੀਆਂ ਸਾਹਿਬ, ਸਾਡੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਮੋਹੀ ਸਾਹਿਬ।
ਤੇ ਔਰ ਸ਼ੈਰੀ ਕਲਸੀ ਜੀ ਵੀ ਔਨ the ਵੇ ਆ, ਉਹ ਵੀ ਪਹੁੰਚਣ ਵਾਲੇ ਆ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਵੇਂ ਅੱਜ ਮੇਰੇ ਨਜ਼ਰ ਇਹਨਾਂ ਨੇ ਲਿਆਂਦਾ, ਮੇਰੇ ਮੈਨੂੰ ਮੈਮੋਰੈਂਡਮ ਇੱਕ ਦਿੱਤਾ, ਉਹਦੇ ਤੇ ਵਿਚਾਰ ਕਰਕੇ ਜੋ ਵੀ ਮੰਡੀ ਵਾਲਿਆਂ ਦੀ ਜੋ ਵੀ ਤਕਲੀਫ ਹੋਊਗੀ, ਚਾਹੇ ਉਹ ਗੁੰਡਾਗਰਦੀ ਆ, ਚਾਹੇ ਓਵਰ ਚਾਰਜਿੰਗ ਆ, ਇਹਦੇ ਤੇ ਨੱਥ ਪਾਈ ਜਾਊਗੀ। ਤੁਹਾਨੂੰ ਮੈਂ ਵਾਅਦੇ ਨਾਲ ਕਹਿੰਦਾ ਵਾਂ, ਇਹ ਇਹਦੇ ਤੇ ਨੱਥ ਪਾਈ ਜਾਊਗੀ ਇੱਕ ਮੰਡੀ ਨੂੰ ਇਹਨੂੰ ਇੱਕ, ਕਿਉਂਕਿ ਇਹ ਮੰਡੀ ਸਾਰੇ ਪੰਜਾਬ ਦੀ ਬਹੁਤ ਵੱਡੀ ਮੰਡੀ ਆ, ਚਾਹੇ ਉਹ ਫਰੂਟ ਮੰਡੀ ਹੋਵੇ, ਚਾਹੇ ਉਹ ਦਾਣਾ ਮੰਡੀ ਹੋਵੇ। ਤੇ ਬਹੁਤ ਇਹਦੇ ਇਹ ਹੁਣੀ ਇਹਦੇ ਆਪਣੀ ਨਜ਼ਰ, ਕਿਉਂਕਿ ਮੈਂ ਖੁਦ ਇੱਥੇ ਵਰਤਿਆ ਵਾਂ, ਮੈਂ ਫਸਲ ਵੀ ਇੱਥੇ ਸਿੱਟੀ ਆ ਔਰ ਮੈਂ ਸਬਜ਼ੀ ਵੀ ਵੇਚਦਾ ਰਿਹਾ। ਮੈਨੂੰ ਸਾਰਾ ਪਤਾ ਇੱਥੇ ਕੀ ਓਵਰ ਚਾਰਜਿੰਗ ਹੁੰਦੀ ਆ, ਕੀ ਗੁੰਡਾ ਟੈਕਸ ਚੱਲਦਾ, ਕੀ ਸਾਰਾ ਜੋ ਠੇਕੇ ਠੇਕੇਦਾਰ ਪ੍ਰਣਾਲੀ ਆ ਜਿਹੜੀ ਉਹ ਥੋੜ੍ਹੀ ਜਿਹੀ ਉਹਨੂੰ ਨੱਥ ਪਾਉਣ ਵਾਲੀ ਆ, ਵਿੱਤੋਂ ਬਾਹਰ ਹੋਈ ਹੋਈ ਆ। ਤੇ ਉਹ ਬਾਕੀ ਆਪਾਂ ਜਦੋਂ ਅਸੀਂ ਸਾਂਭ ਲਈ, ਆਪਾਂ ਤੁਹਾਡੇ ਸਾਹਮਣੇ ਸਾਨੂੰ ਮੌਕਾ ਦਿਓ ਕਰਨ ਦਾ, ਅਸੀਂ ਇਮਾਨਦਾਰੀ ਨਾਲ ਤੁਹਾਡੇ ਨਾਲ ਵਾਅਦਾ ਵਾ, ਇਮਾਨਦਾਰੀ ਨਾਲ ਜੋ ਵੀ ਹੈ ਕਰਾਂਗੇ। ਔਰ ਤੁਹਾਡਾ ਸਾਰਿਆਂ ਦਾ ਮੈਂ ਸਹਿਯੋਗ ਦੀ ਲੋੜ ਆ ਮੈਨੂੰ, ਔਰ ਕਿਉਂਕਿ ਮੈਂ ਮੈਂ ਇੱਕ ਨਵਾਂ ਆਇਆ ਵਾਂ, ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਆ। ਔਰ ਜਿਵੇਂ ਕੋਈ ਤੁਹਾਡੇ ਕਹਿਣੀ ਤੇ ਕਰਨੀ ਤੇ ਮੈਂ ਪੂਰਾ ਉਤਰਨ ਵਾਲਾ ਬੰਦਾ, ਤੇ ਮੈਂ ਜਿਵੇਂ ਵੀ ਤੁਸੀਂ ਕਹੋਗੇ, ਮੇਰਾ ਮਾਰਗਦਰਸ਼ਨ ਕਰੋਗੇ, ਉਵੇਂ ਹੀ ਆਪਾਂ ਇੱਥੇ ਕਰਾਂਗੇ।
ਪਾਰਟੀ ਪ੍ਰਤੀ ਵਫਾਦਾਰੀ, ਇਮਾਨਦਾਰੀ ਦੇਖਦੇ ਹੋਏ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਬਰਸਟ ਸਾਹਿਬ ਉਹਨਾਂ ਨੇ। ਸੋ ਮੈਂ ਇਹਨਾਂ ਦਾ ਸਾਰਿਆਂ ਦਾ ਅੱਜ ਦਿਲੋਂ ਹਾਈ ਕਮਾਂਡ ਦਾ ਧੰਨਵਾਦ ਵੀ ਕਰਦਾ ਤੇ ਗਿੱਲ ਪਰਿਵਾਰ ਨੂੰ ਵਧਾਈ ਦਿੰਦਾ। ਸੋ ਐਮਐਲਏ ਸੰਗੋਵਾਲ ਸਾਹਿਬ, ਅਮਨ ਮੋਹੀ ਜੀ, ਜਰਗ ਧਰੋੜ ਸਾਹਿਬ, ਸਾਰੇ ਸਤਿਕਾਰਯੋਗ ਐਮਐਲਏ ਮਦਨ ਲਾਲ ਬੱਗਾ ਜੀ, ਸੋ ਸਾਰੀ ਸੀਨੀਅਰ ਲੀਡਰਸ਼ਿਪ ਮੇਰੇ ਨਾਲ ਖੜੀ ਹੈ। ਸਾਰਿਆਂ ਦਾ ਬਹੁਤ ਧੰਨਵਾਦ ਹੈ ਕਿ ਸਾਰਿਆਂ ਨੇ ਜਿਹੜੀ ਰਿਕਮੈਂਡ ਕਰਕੇ ਜੀਵਨ ਸਿੰਘ ਸੰਗੋਵਾਲ ਦੀ ਰਿਕਮੈਂਡ ਭੇਜਣ ਦੇ ਬਾਵਜੂਦ ਜਿਹੜੀ ਇਹ ਚੇਅਰਮੈਨੀ ਮਿਲੀ ਆ। ਸੋ ਮੈਂ ਜੀਵਨ ਸਿੰਘ ਸੰਗੋਵਾਲ ਨੂੰ ਵੀ ਮੁਬਾਰਕਬਾਦ ਦਿੰਦਾ ਤੇ ਪੰਜਾਬ ਦੇ ਕੀ ਲੁਧਿਆਣੇ ਦੇ ਲੋਕਾਂ ਨਾਲ ਮੈਂ ਬਹੁਤ ਵਾਅਦਾ ਕਰਦਾ ਕਿ ਇਮਾਨਦਾਰੀ ਨੂੰ ਦੇਖਦੇ ਹੋਏ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਆ ਤੇ ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾਉਣਗੇ। ਅੱਜ ਤੋਂ ਪਹਿਲਾਂ ਜਿਹੜੇ ਵੀ ਕੋਈ ਘਪਲੇ ਹੋਏ, ਜੋ ਇੱਥੇ ਗੁੰਡਾਗਰਦੀ ਹੋਈ, ਉਹ ਨਹੀਂ ਹੋਏਗੀ। ਪੂਰੀ ਗਿੱਲ ਸਾਹਿਬ ਇਮਾਨਦਾਰੀ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਣਗੇ।
ਮੰਤਰੀ ਸਾਹਿਬ, ਜਿਹੜਾ ਭ੍ਰਸ਼ਟਾਚਾਰ ਨੂੰ ਲੈ ਕੇ ਸਰਕਾਰ ਬਣੀ ਸੀ ਔਰ ਇਸ ਵੇਲੇ ਮੰਡੀ ਬੋਰਡ ਦੇ ਵਿੱਚ ਹੀ ਜੇਕਰ ਸਭ ਤੋਂ ਭ੍ਰਸ਼ਟਾਚਾਰ
ਅੱਜ ਦੇਖੋ, ਪਹਿਲਾਂ ਅਸੀਂ ਸਾਡੀ ਸਰਕਾਰ ਦਾ ਮੁੱਖ ਮੇਨ ਕੰਮ ਹੈ ਭ੍ਰਿਸ਼ਟਾਚਾਰ ਦਾ ਖਾਤਮਾ। ਸੋ ਜਿਹੜਾ ਇੰਨਾ ਟਾਈਮ ਲੱਗਾ ਚੇਅਰਮੈਨ ਬਣਾਉਣ ਨੂੰ, ਇੰਨੀ ਇਮਾਨਦਾਰੀ ਦੇਖਦੇ ਹੋਏ ਸਾਰੇ ਇਹਨਾਂ ਨੂੰ ਅੱਜ ਚੇਅਰਮੈਨ ਦੀ ਜ਼ਿੰਮੇਵਾਰੀ ਮਿਲੀ ਹੈ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਹਰ ਇੱਕ ਤੇ ਉਹਦੇ ਬਾਰੇ ਜਾਂਚ ਹੋਏਗੀ, ਕਾਰਵਾਈ ਹੋਏਗੀ। ਸਾਡੀ ਸਰਕਾਰ ਦੇ ਵਿੱਚ ਕੋਈ ਵੀ ਹੋਵੇ, ਉਹ ਬਖਸ਼ਿਆ ਨਹੀਂ ਜਾਊਗਾ।
ਸਰ, ਜੁਮਾ ਜੁਮਾ ਪਾਰਕਿੰਗ ਨੂੰ ਠੇਕੇ ਨੂੰ ਦਿੱਤੇ ਨੂੰ ਚਾਰ ਦਿਨ ਨਹੀਂ ਹੋਇਆ ਔਰ ਓਵਰ ਚਾਰਜਿੰਗ ਹੋ ਰਹੀ ਹੈ ਔਰ ਲੋਕ ਤਰਾਹੀ ਤਰਾਹੀ ਕਰ ਰਹੇ ਨੇ।
ਮੈਂ ਕਿਹਾ ਜੀ ਚੇਅਰਮੈਨ ਸਾਹਿਬ, ਤੁਸੀਂ ਆਪ ਦੇਖੋਗੇ, ਸਾਰੇ ਮੀਡੀਆ ਵਾਲੇ ਵੀਰ, ਸਾਰਾ ਲੁਧਿਆਣਾ ਦੇਖੂਗਾ ਕਿ ਆਮ ਆਦਮੀ ਪਾਰਟੀ ਦਾ ਉਹ ਸਿਪਾਹੀ ਲਾਇਆ ਜਿਹੜਾ ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾ ਰਿਹਾ। ਤੋਂ ਜਿਹੜਾ ਵੀ ਲੋਕ ਇਹੋ ਜਿਹੇ ਕੰਮ ਕਰਦੇ ਆ, ਉਹਨਾਂ ਤੇ ਕਾਰਵਾਈ ਕਰਵਾਵਾਂਗੇ।
ਦੇਖੋ ਜੀ, ਅਸੀਂ ਮਾਰਕੀਟ ਕਮੇਟੀ ਅੱਜ ਚੇਅਰਮੈਨ ਸਾਹਿਬ ਮਾਨਯੋਗ ਇਹਨਾਂ ਨੇ ਕੀਤਾ ਸੀ, ਸਾਰਾ ਸੰਭਾਲਿਆ। ਉਹਨਾਂ ਨੂੰ ਪਹਿਲਾਂ ਹੀ ਜਾਣੂ ਕਰਾ ਦਿੱਤਾ ਸੀ ਸਾਰੀਆਂ ਜਿਹੜੀਆਂ ਪ੍ਰੋਬਲਮਾਂ। ਉਹਨਾਂ ਨੇ ਕਿਹਾ ਸੀ ਜਦ ਮੈਂ ਸੀਟ 'ਤੇ ਬੈਠੂੰਗਾ ਤਾਂ ਪਹਿਲ ਦੇ ਆਧਾਰ 'ਤੇ ਤੁਹਾਡੀਆਂ ਪ੍ਰੋਬਲਮ ਹੱਲ ਹੋਣਗੀਆਂ। ਮੈਟਰ ਸਾਰਾ ਇਹ ਹੈ ਜੀ ਕਿ ਜਿਹੜਾ ਪੰਜਾਬ ਮੰਡੀ ਬੋਰਡ ਇਹ ਟੈਂਡਰ ਕੱਢਦੀ ਹੈ ਨਾ, ਜਿਹੜਾ ਰਿਜ਼ਰਵ ਅਮਾਊਂਟ ਹੈ, ਇਹ ਵੈਸੇ ਹੀ ਚਾਹੇ ਮੈਂ ਕਰਾਂ, ਮੇਰਾ ਭਰਾ ਕਰੇ, ਰਾਜੂ ਜੀ ਕਰਨ ਜਾਂ ਉਸ ਤੋਂ ਪਹਿਲੇ ਹੀ ਕਰਦੇ ਆ ਰਹੇ ਨੇ, ਇਹ ਓਵਰ ਚਾਰਜਿੰਗ ਬੰਦ ਨਹੀਂ ਹੋ ਸਕਦੀ ਜਦ ਤੱਕ ਇਹ ਰੇਟ ਸੈੱਟ ਨਹੀਂ ਹੋਊਗਾ। ਅਸੀਂ ਤਾਂ ਮਾਰਕੀਟ ਕਮੇਟੀ ਨੂੰ ਇਹੀ ਕਹਿੰਦੇ ਹਾਂ ਕਿ ਕਾਹਨੂੰ ਕਿਸੇ ਦਾ ਨੁਕਸਾਨ ਕਰਨਾ ਹੈ, ਤੁਸੀਂ ਰੇਟ ਉਹੀ ਕੱਢੋ ਜਿਹੜਾ ਕਿ ਤੁਸੀਂ ਦੇਖੋ ਕੀ ਲੈਂਦੇ ਰਹੇ ਹੋ, ਕੀ ਕਲੈਕਸ਼ਨ ਕਰਦੇ ਰਹੇ ਹੋ। ਜਿਹੜਾ ਵੀ ਹੁਣ ਇਸ ਰੇਟ 'ਤੇ ਟੈਂਡਰ ਪਾਊਗਾ, ਉਹ ਓਵਰ ਚਾਰਜਿੰਗ ਕਰੂਗਾ ਹੀ ਕਰੂਗਾ। ਇੱਥੇ ਜਿਹੜੇ ਸੈਕਟਰੀ, ਡੀ ਐਮ ਓ, ਜਿਹੜੇ ਆਪਣੇ ਉੱਪਰ ਡੀ ਜੀ ਐਮ ਨੇ ਸਾਰੇ, ਇਹ ਸਾਰਿਆਂ ਨੂੰ ਪਤਾ ਕੀ ਹੋ ਰਿਹਾ। ਕੋਈ ਇੱਥੇ ਨਹੀਂ ਹੈ ਕਿ ਕੋਈ ਨਹੀਂ ਜਾਣਦਾ, ਸਭ ਨੂੰ ਪਤਾ ਕੀ ਹੋ ਰਿਹਾ। ਬਟ ਉਹ ਕਹਿ ਦਿਉ ਕਿ ਕਦੀ ਕੋਈ ਕੋਈ ਪੋਲੀਟੀਕਲੀ ਦਬਾਅ ਦੇ ਨਾਲ, ਕੋਈ ਪੈਸੇ ਨਾਲ ਉਹ ਕਰਕੇ ਚਲਾਈ ਜਾਂਦੇ ਆ। ਸਾਨੂੰ ਵੀ ਬੜੀ ਮੁਸ਼ਕਿਲਾਂ ਆਈਆਂ। ਜਦ ਤੱਕ ਇਹਦਾ ਅਮਾਊਂਟ ਨਹੀਂ ਠੀਕ ਹੋਏਗਾ, ਓਵਰ ਚਾਰਜਿੰਗ ਨਹੀਂ ਬੰਦ ਹੋਏਗੀ। ਬਾਕੀ ਜਿੱਦਾਂ ਸਾਡੇ ਲੁਧਿਆਣਾ ਸਬਜ਼ੀ ਮੰਡੀ ਦੇ ਸਬਜ਼ੀ ਵੱਲ ਦੇ ਪ੍ਰਧਾਨ ਨੇ ਰੂਬਲ ਜੀ, ਦੂਜਾ ਆਪਣਾ ਫਰੂਟ ਮੰਡੀ ਦੇ ਪ੍ਰਧਾਨ ਨੇ ਆਪਣੇ ਸਰਪ੍ਰਸਤ ਅਮਤਾ ਜੀ, ਕਮਲ ਗੁੰਬਰ ਜੀ, ਮਤਲਬ ਜਿੰਨਾ ਆੜ੍ਹਤੀ ਭਾਈਚਾਰਾ ਸਾਰਾ, ਉਹਨਾਂ ਨੇ ਬਟ ਇਹੀ ਬੈਠ ਕੇ ਕਿਹਾ ਕਿ ਜੀ ਸਾਡਾ ਤੁਸੀਂ ਸਾਥ ਦਿਓ, ਮੈਂ ਵੀ ਆੜ੍ਹਤੀ ਹਾਂ। ਉਹ ਕਹਿੰਦੇ ਤੁਹਾਡਾ ਵੀ ਆੜ੍ਹਤੀ ਭਾਈਚਾਰੇ ਦੇ ਵਿੱਚ ਆ ਕੇ ਰਲੋ, ਜਿਹੜਾ ਠੇਕਾ ਇਹ ਪ੍ਰਥਾ ਹੀ ਖਤਮ ਕਰਨੀ ਹੈ। ਇਹਦੇ ਚੱਕਰ ਦੇ ਵਿੱਚ ਹੀ ਅਸੀਂ ਸਾਰੇ ਇਕੱਠੇ ਹੋਏ ਹਾਂ। ਜਿਹੜੇ ਆ ਪਹਿਲੋਂ ਆ ਪ੍ਰਧਾਨ ਸੀਗਾ ਈਲੂ, ਇਹ ਪੈਸੇ ਪੂਸੇ ਖਾਂਦਾ ਰਿਹਾ, ਲੈ ਕੇ ਚਲਾਉਂਦਾ ਰਿਹਾ। ਚਲੋ ਅਸੀਂ ਵੀ ਚਲਾਇਆ, ਸਾਡਾ ਵੀ ਪਸੂੜੀ ਰਹੀ ਆ, ਮੰਗਦੇ ਰਹੇ ਆ ਸਾਡੇ ਤੋਂ ਵੀ, ਦਿੰਦੇ ਵੀ ਰਹੇ ਹਾਂ ਅਸੀਂ। ਖੈਰ ਕਦੀ ਗੱਡੀਆਂ ਛੁਡਾ, ਪੈਸਾ ਤਾਂ ਕਿਸੇ ਰੂਪ 'ਤੇ ਵੀ ਹੈ ਨਾ ਰਿਸ਼ਵਤ। ਸਾਡੀਆਂ ਗੱਡੀਆਂ ਇਹ ਸਾਡੇ ਤੋਂ ਅੱਡੇ ਛੁਡਾ ਕੇ ਆਪ ਅੱਡਿਆਂ ਦੇ ਪੈਸੇ ਖਾਂਦੇ ਰਹੇ ਆ। ਜੇ ਅਸੀਂ ਨਹੀਂ ਕਰਦੇ ਸੀਗੇ ਤਾਂ ਇਹ ਸਾਨੂੰ ਡਿਸਟਰਬ ਕਰਦੇ ਸੀਗੇ। ਅਸੀਂ ਕਿੰਨੀ ਵਾਰ ਅੱਗੇ ਵੀ ਦੱਸਿਆ ਕਿ ਇਹੀ ਰਾਜੂ ਜਿਹੜਾ ਠੇਕੇਦਾਰ ਹੈ, ਇਹ ਕਰਾਉਂਦਾ ਰਿਹਾ। ਹੁਣ ਜਦ ਇਹਨੂੰ ਦਿੱਕਤਾਂ ਆ ਰਹੀਆਂ ਨੇ ਹੀ, ਅਤੇ ਹੁਣ ਆਪਣੇ ਵੇਲੇ ਚੀਕਾਂ ਮਾਰ ਰਿਹਾ ਜੀ।